ਬੱਕਰੀਆ ਤਾਂ ਦੇ ਯਾਰ ਬਾਈ ਲੱਖੇ।
ਮੰਗ ਲਿਆ, ਚੱਲ 38,000। ਹੁਣ ਇਹਨੇ 20 ਲਾਤਾ, ਜਿੰਨੇ ਦੀ ਚੀਜ਼ ਉਹਨੇ ਦੀ ਲਓ।
ਲਓ ਵੀ ਆਹ ਬੱਕਰੀ ਆ।
ਗਰਮੀ ਨਾਲ ਥੋੜੀ ਕਰਨਾ।
ਬੋਲ, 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 ਬੋਲ।
ਬੋਲ, ਬੋਲ, ਜਾਇਜ਼।
ਮੈਂ ਤਾਂ ਆਖਦਾ ਮੈਂ ਉਹ ਬਿਲਕੁਲ।
ਫੜ ਕੇ ਦੇ ਸੌਦਾ।
ਸ਼ਾਇਦ ਸ਼ਾਇਦ ਅੱਗੇ ਨਾ ਦੱਸ।
ਹਾਂ।
ਬੋਲ।
ਬੋਲ ਬਈ।
ਵੇਚਣੀ ਕਿੰਨੇ ਦੀ ਆ? ਹਾਂ ਨਾ ਦੱਸ ਯਾਰ।
35 ਦੀ ਕਹਦੀ, 38 ਆਖਿਆ, 35 ਦੀ ਕਹਦੀ।
35 ਦੀ ਕਹਦੀ ਭੁੰਮਿਆ ਯਾਰ।
ਸਿੱਧਾ ਰਾਹ।
ਇਹ ਹੁਣ ਕੱਚੇ ਪੈਸੇ ਲਾਈ ਜਾਂਦਾ, ਹੁਣ ਤੈਨੂੰ ਪਤਾ।
ਸਾਈ ਕੱਢ ਯਾਰ, ਨੇੜੀਏ ਗੋਲੀ ਬਾਈ।
ਨਾਲ ਤਾਂ ਹੋਣੀ ਨਹੀਂ ਕੋਈ ਜੈਬ।
ਉਧਰ ਵੀਡੀਓ ਚ ਹੋ ਗਿਆ ਸਾਹਮਣੇ।
ਸਾਹਮਣੇ ਹੀ ਹੈ, ਕੋਈ ਗੱਲ ਨਹੀਂ।
ਉਧਰ ਤੇ ਝਾਕ ਲਾ।
ਉਹ ਨਹੀਂ, ਨਹੀਂ, ਕੋਈ ਨਹੀਂ।
ਕਿੰਨੇ ਦਾ ਹੁੰਦਾ?
ਹੈਂ? ਉਹਦੇ ਵਾਲੀ ਗੱਲ, ਬੁੜੇ ਵਾਲੀ ਦਾ ਵੀਡੀਓ ਮੈਂ ਬਣਾਉਣੀ ਆ, ਤੂੰ ਮੋਬਾਈਲ ਵੇਖੀ ਯਾਰ, ਜਿੰਨੇ ਦੀ ਹੈਗੀ ਗੁਰਪ੍ਰੀਤ ਮੁਕਾ ਦੇ।
ਹਾਂ, ਕਿੰਨੇ ਦੇਣੀ? ਹਾਂ ਨਾ ਦੱਸ। ਸਹੀ ਦੱਸ।
ਯਾਰ 38 ਆਖਿਆ ਸੀ, ਮੈਂ 35 ਦੀ ਕਹਦੀ ਬਿੱਟੂ, ਹੁਣ ਕੀ ਕਹਿ ਦਿਆਂ? ਹੁਣ ਤੂੰ ਹਾਂ ਉਹ ਵੀ ਗੱਲ, ਕੋਈ ਗੱਲ ਨਹੀਂ, ਦੱਸੂ।
ਤੂੰ ਪੱਕੇ ਪੈਸੇ ਲਾ ਯਾਰ।
ਹਾਂ, ਜਿੰਨੇ ਦੀ ਚੀਜ਼ ਆ। ਉਹ ਨਹੀਂ ਭਰਾ, ਲੈ ਫਿਰ ਹਜ਼ਾਰ ਹਜ਼ਾਰ ਪਾਈ, ਉਹਦਾ ਕੀ ਫਾਇਦਾ ਬਿੱਟੂ ਯਾਰ? ਚਾਚਾ ਤੈਨੂੰ ਵੀ ਪਤਾ।
ਹੋਰ ਕਿੰਨੇ ਦੀ ਹੈ ਫਿਰ ਤੂੰ ਵੀ ਦੱਸ।
ਇਹ ਗਰਮ ਨਹੀਂ ਯਾਰ, ਉਹਦਾ ਬੰਦੇ ਦੀ
ਤੂੰ ਵੀ ਮੂੰਹ ਦੱਸ ਵੀ ਐ।
ਇਹਦਾ ਇਹ ਆਖਦੇ
ਨਹੀਂ, ਬੱਕਰੇ ਨਹੀਂ।
ਹਾਂ, ਜਿੰਨੇ ਦੀ ਚੀਜ਼ ਹੈਗੀ ਉਹਨਾਂ ਦੀ ਲੈ ਜਾਣ ਫਿਰ।
ਕਿੰਨੇ ਦੀ ਇਹ ਤੂੰ ਦੱਸ ਸਾਡੇ।
ਸੜੀਆਂ ਵਿਕ
ਮੈਂ ਤਾਂ 38 ਦੀ ਵਿਕ ਜਾਂਦੀ ਮੇਰੀ।
ਯਾਰ ਕਹਿਣ ਨੂੰ 50 ਕਹਿ ਦੇਗਾ।
ਉਹ ਭੋਮਾ ਦਾ ਫੱਕਰ ਬੰਦਾ।
ਅਸੀਂ ਕਹਿੰਦੇ ਆਪਾਂ 10 ਦੀ ਮਿਲ ਜੇ ਸਾਨੂੰ।
ਬਿੱਟੂ ਯਾਰ, ਜਵਾਨ ਬੱਕਰੀ ਆ, ਉਹ ਕੌਣ ਦਾ ਕਸਾਈ ਖੜੀ ਆ। ਆ ਬਾਈ ਭੋਮੇ, ਇੱਕ ਤਾਂ ਬੋਟ ਨੂੰ ਵਿਖਾਉਂਦੇ ਆ ਤੇਰਾ ਹੀ ਉਹ ਸਿੱਕੂ ਦੰਦ ਕਸਾਈ ਖੜੀ ਹੈ।
ਉਹ ਵੀ ਸਿੱਖੂ ਬੰਦਾ ਹੈ।
ਪਹਿਲਾਂ ਠੀਕ ਆ, ਪਹਿਲਾਂ ਲੈਣੀ ਹੈ ਯਾਰ।
ਯਾਰ ਜੇ ਦੇਣੀ ਦੇ ਦੇ, ਮੈਂ ਇਹਨਾਂ ਨੂੰ ਪੁੱਛਦਾ ਵੀ ਨਹੀਂ। ਠੀਕ ਹੈ, ਇਦੂੰ ਵੱਧ ਤੇਰੀ ਮਰਜ਼ੀ ਹੈ।
ਤੈਨੂੰ ਮੈਂ ਉੱਥੇ ਦੱਸਿਆ ਤਾਂ ਹੈਗਾ, ਨਹੀਂ ਮੈਨੂੰ ਕਦੋਂ
ਚੱਲ ਕੋਈ ਨਹੀਂ, ਕੋਈ ਨਹੀਂ।
ਯਾਰ ਲੱਗਣ ਨੂੰ
ਲੱਗੀ ਜਾਣ।
ਲੱਗੇ ਜਾਣਗੇ ਯਾਰ, ਲੱਗਣ ਨੂੰ ਲਾਉਣਗੇ ਯਾਰ।
ਕੋਈ ਉਹਨਾਂ ਦਾ 21 ਨਹੀਂ ਤੇ ਕੋਈ ਤੇਰਾ ਨਹੀਂ, 22.5 ਦੀ ਦੇ ਦੇ।
ਜਾ ਹੋ ਗਈ।
ਚੱਲ ਜਾ ਕਹਿ ਤਾ।
ਬਸ।
ਸਾਢੇ ਬਾਈ।
ਉਹ ਨਹੀਂ ਹੋਣੀ ਬਿੱਟੂ ਯਾਰ।
ਹੋਰ?
ਜਿੰਨੇ ਦੀ ਚੀਜ਼ ਆ ਉਹਨੇ ਦੀ ਲਓ ਯਾਰ ਤੁਸੀਂ।
ਕਿੰਨੇ ਦੀ ਚੀਜ਼ ਹੈ ਗੁਰੂਆ, ਦੱਸ ਵੀ ਤੂੰ।
ਬਿੱਟੂ ਯਾਰ, 38 ਆਖਿਆ ਸੀਗਾ, ਉਹ ਮਾਂ ਸਹੀ ਰਾਤ ਦੇ 35,000 ਦੀ ਕਹਿਤੀ।
ਅੱਛਾ, ਹੁਣ ਕਿੰਨੇ ਦੀ?
ਹੈਂ?
ਹੁਣ ਉਸ ਤੋਂ ਬਾਅਦ ਦੱਸ।
34,500 ਦੀ ਲੈ ਜਾ ਯਾਰ। ਬੱਕਰੀ ਨੂੰ ਵੇਖ ਜਰਾ, ਮੈਂ ਵਰਗੀ ਬੱਕਰੀ ਹੈ ਯਾਰ।
ਮੈਂ ਵਰਗੀ
ਇਹ ਉੱਥੇ ਪਾਉਂਦਾ ਯਾਰ।
ਉਹਨਾਂ ਡੇਂਗੇ ਦੀ ਜਾ ਕੇ ਤੇ ਡੇਂਗੇ ਦੀ ਜਾ।
ਡੈਂਗੇ ਦੀ ਕੌਣ ਯਾਰ, ਡੈਂਗੇ ਤਾਂ ਵੇਚੂਗਾ ਮੈਂ ਉਹਨੂੰ।
ਤਾਂ ਨਹੀਂ ਵੇਚਦਾ।
ਉਹ ਜਾ ਯਾਰ, ਡੈਂਗੇ ਦੀ ਸਾਰਾ ਪਤਾ।
ਡੇਂਗੇ ਦੀ ਲੈ ਕੇ
ਉਹ ਕਿਹੜਾ ਕਰਦੇ ਉਹ ਇਹਨੂੰ ਸਾਰੀ ਬੋਲੀ ਆਉਂਦੀ, ਉਹਨੂੰ ਸਿਖਾਈ ਜਾਂਦੇ ਨੇ।
ਆਉਂਦੀ ਹੈ ਤੇ ਤਾਂ ਹੀ ਤੈਨੂੰ ਆਖਿਆ।
35 ਦੀ ਕਿੱਥੇ ਹੈ? 35 ਦੀ ਵੀ ਹੈ।
ਲੈ ਯਾਰ।
ਬੱਬੂ, 30 ਤੋਂ ਥੱਲੇ ਆ ਜਾ।
ਨਹੀਂ ਯਾਰ,
ਫੇਰ ਸੌਦਾ ਹੋਊਗਾ।
ਹਾਂ।
ਬੱਕਰੀ ਵੇਚਦੀ ਆ।
ਮੈਂ ਗੱਲ ਸੁਣ।
ਤੂੰ ਆ ਕੈਮਰਾ ਵੇਖ, ਬੱਕਰੀ ਵੇਚਦੀ ਆ ਆਪਣੀ, ਉਹ ਕਿਹੜਾ ਬੋਟ ਆ?
ਉਹ ਤਾਂ ਪੂਰਾ ਤਾਰੂ ਆ ਉਹ।
ਨਹੀਂ ਫਿਰ।
ਬੱਕਰੀ ਤੁਲੀ ਖੜੀ ਆ।
ਓਏ ਆਪਾਂ ਤਾਂ ਕੱਲਿਆ ਵਪਾਰ ਹੀ ਕੀਤਾ, ਉਹ ਕੌਡੀ ਵੀ ਖੇਡਿਆ ਤੇ ਊਂ ਹੀ ਸੰਤ ਮਹਾਤਮਾ ਨਾਲ ਵੀ ਰਹਿੰਦਾ।
ਸਹਿਵਾ ਮੋਟੂ ਮਾਰੀ।
ਉਹਨੇ ਕਹਿਤਾ, ਕੋਈ ਗੱਲ ਨਹੀਂ, ਤੂੰ ਦੱਸ ਵੀ ਸਹੀ ਐ, ਇਹਦੇ ਥੱਲੇ ਆ, ਫੇਰ ਸੌਦਾ ਹੋਊ।
ਉਹ ਯਾਰ, ਜਿੱਥੇ ਤੁਸੀਂ ਫਿਰਦੇ ਉੱਥੇ ਬੱਕਰੀ
ਮੇਰੀ ਗੱਲ ਸੁਣ ਲਾ।
ਕਿੱਥੇ ਫਿਰਦੇ?
ਆ ਬਾਈ ਲੈਂਦਾ।
ਸਾਢੇ ਬਾਈ।
ਮਕਾਈਏ ਕਿ ਵੀਡੀਓ ਵੀਡੀਓ ਨਵੀਂ ਬਣਾਉਣੀ ਹੈ?
ਮਕਾ ਦੇ, ਮਕਾ ਦੇ, ਮਕਾ ਦੇ।
25,000 ਦੀ ਨਹੀਂ ਹੋਣੀ, 25,000 ਨਹੀਂ, ਨਹੀਂ, ਨਹੀਂ ਹੋਣੀ ਬਿੱਟੂ 25,000।
ਬਸ ਦੇ ਦੇ।
ਓ ਯਾਰ, ਬੱਕਰੀ ਭੈਣ ਓ ਯਾਰ, ਸਹੀ ਗੱਲ ਪਤਾ ਯਾਰ।
ਹੌਲੀ ਹੌਲੀ ਪਹੁੰਚਣਾ ਸੀ ਇਹਨਾਂ ਨੇ ਹੌਲੀ ਹੌਲੀ ਪਹੁੰਚਣਾ ਸੀ।
ਉਹ ਕਿਹੜਾ ਸਿੱਕੂ ਆ ਯਾਰ? ਏ ਬੱਬੂ, ਬੱਕਰੀ ਦੇ ਹੌਸਲਾ ਓਏ ਜੁੱਪੇ, ਕੋਈ ਨਹੀਂ, ਹੌਸਲਾ ਬੱਕਰੀ ਦੀ।
ਇੱਕ ਮਿੰਟ, ਇੱਕ ਮਿੰਟ।
ਜਿੰਨੇ ਦੀ ਬੱਕਰੀ ਆ ਉਹਨੇ ਦੀ ਪਾ।
ਯਾਰ ਹਜੇ
ਤੂੰ ਯਾਰ ਕਿਉਂ ਕੀ ਕਹਿੰਦੀ ਇਹਨੂੰ ਨਾ ਤੋੜ।
ਝੋਲਾ ਲਾਈ, ਝੋਲਾ ਲਾਈ ਬੱਕਰੀ ਦਾ।
ਉਹ ਲਾ ਝੋਲਾ।
ਉਹ ਝੋਲਾ ਵੇਖ ਲਿਆ ਬਾਈ ਉਹਨੇ ਲਾ ਕੇ। ਬੱਕਰੀ ਤੇਰੀ ਚੰਗੀ ਆ, ਬੱਕਰੀ ਨਹੀਂ ਨੇਂਦਾਗਾ ਉਹ। ਬੱਕਰੀ ਨਹੀਂ ਨੇਂਦਾ ਤੇਰੀ ਉਹ।
ਜਿੱਥੇ ਮਰਜ਼ੀ ਆ, ਜਿਵੇਂ ਮਰਜ਼ੀ ਲਈ ਫਰੀ, ਥੱਲੇ ਨੂੰ ਬਹੁਤ ਸਾਫ।
ਬੱਕਰੀ ਦਾ ਪਈ ਆ ਚਕਲੇ ਵਰਗੀ ਯਾਰ ਗੋਲ।
ਮੈਂ ਕਹੂੰ ਇਹ ਲੱਸੀ ਲੁੱਸੀ ਨਹੀਂ ਆ ਚਾਹੀ ਰਹੂ।
ਵੇਚਣੀ ਰਹਿ ਗਈ ਬੱਕਰੀ ਤੇ ਵੇਖ ਯਾਰ ਥੱਲੇ ਖੋਲੂ। ਨਾਲੇ ਮੈਨੂੰ ਆਪ ਆਖੀ ਜਾਂਦਾ ਬੱਕਰੀ ਥੱਲੇ ਪੂਰੀ ਖੁੱਲੂ ਤੇ ਵੇਚਣੀ ਆ 45,000 ਦੀ ਬੱਕਰੀ ਨਾ ਦੇ ਕੇ ਤੂੰ ਆ ਵੀਡੀਓ ਬਣੀ ਜਾਂਦੀ ਆ।
ਤੂੰ ਐ ਕਰੀ, 35 ਦੇ ਦੀ ਸਾਨੂੰ।
ਇੱਕ ਤੂੰ ਬਾਨਾ ਤੁੰਨ ਦਿਆ ਕਰ ਵਿੱਚ।
35 ਕਰਦਾ ਕਰਨੀ। ਯਾਰ ਫਾਨਾ ਕਿਉਂ ਤੂੰ ਮੈਂ
ਮੈਂ ਤੈਨੂੰ ਆਖਿਆ ਬੈਠੇਂਗੇ ਵੀ ਜਾਗਦਾ।
ਇਹ ਏਦਾਂ
ਉਹ ਡੈਂਗੀ ਦੀ ਫਿਰ ਵੇਚ ਜਿੰਨੇ।
ਚੱਲ ਫਿਰ ਹਿਸਾਬ ਨਾਲ ਵੇਚ ਦੇ।
ਮੇਰੀ ਗੱਲ।
ਫੜ ਸਾਈ ਫੜਾ।
ਨਾਲ ਲਾਉਣਾ ਉਹਨੂੰ।
ਵੇੜ ਕੰਮ।
ਇੱਕ ਮਿੰਟ ਮੇਰੀ ਗੱਲ ਸੁਣੋ।
ਹਾਂ।
ਹੁਣ ਤੁਸੀਂ ਸਾਰੇ ਕੀ ਨੇ, ਮੈਂ ਸਾਰੇ ਦੀ ਗੱਲ ਲਾ ਦੂੰ। ਜੇ ਤੂੰ ਬਿੱਟੂ 25,000 ਨੂੰ ਕਹਦਾ, 25,000 ਦੇ ਥਾਣਾ ਵਿਖ ਲੈਣਾ, ਪੈਸੇ ਦੇ ਦੇਣੇ, ਜਿਹਦੀ ਜੀ ਕਰਦਾ ਵੱਧ ਲੈਣਾ।
ਉਹ ਯਾਰ ਜੀ ਕਰਨ ਨੂੰ ਬੱਕਰੀ ਦੀ
ਦੋ ਵੀ।
ਨਹੀਂ, ਉਹ ਤਾਂ ਯਾਰ
ਹਾਂ, ਜੇ ਤੁਸੀਂ ਕਹਿਦਾ ਦੋ ਬੰਦੇ ਨੇ 25,000 ਨੂੰ ਤੁਸੀਂ ਕਹਿਦਾ ਤਾਂ ਥਾਣੇ ਵੇਖ ਲੈਣਾ।
ਤੂੰ ਗਾਂ ਵੇਚਣੀ ਆ ਬਾਈ।
ਮੈਂ ਤੂੰ ਕੀ ਕਰਾਉਣਾ, ਮੈਨੂੰ ਤਾਂ ਪੈਸੇ ਤੇ ਮੈਂ ਇੱਥੇ ਤਾਰ ਦੇਣੀ ਹੈ।
ਨਹੀਂ, ਉਹ ਤਾਂ ਗੱਲ
ਨਹੀਂ, ਹਾਂ, ਜੇ ਤਾਂ ਹਾਂ ਨਫਾ ਲੱਗੇ
ਓ ਭਗਤ ਬੰਦਾ ਦੇ ਬੱਬੂ ਓਏ, ਓ ਬੱਬੂ।
ਮਾਣਾ ਸਾਡਾ ਮੈਨੂੰ ਥਾਣਾ ਵਿਖਾ।
ਦੇ ਦੇ।
ਥਾਣ ਤੇ ਵਿਖਾ ਦੂੰਗਾ ਯਾਰ ਕੋਈ
ਉਹ ਵਿਖਾ ਫੇਰ ਨਾ।
ਯਾਰ ਮੇਰੀ ਇੱਕ ਗੱਲ ਸੁਣ।
ਥਾਣ ਮੈਂ ਵਿਖਾ ਦੂੰਗਾ, 45,000 ਦੀ ਬੱਕਰੀ ਹੈ।
ਨਹੀਂ, ਇਹ ਜੇ ਤੂੰ ਇਹਦਾ ਗੱਲ ਹੈਗੀ ਨਾ।
ਚੱਲ ਕੋਈ ਨਹੀਂ ਯਾਰ।
ਉਹ ਮਾੜਾ ਮਾੜਾ
ਮੰਨ ਲੈ, ਕੋਈ ਨਹੀਂ।
ਮਾੜਾ
ਮਾੜਾ ਮੰਨ ਲਾਂਗੇ।
ਜੋੜ ਲੈ ਸੀ ਇੱਥੋਂ ਦਾ ਲਾ ਖੜਦਾ ਨਹੀਂ, ਜੋੜ ਲੈ ਸੀ ਨਾ ਉੱਪਰ, ਇਹਨੇ ਇੱਕੇ ਵਾਰੀ ਆ ਕੇ ਛੱਲ ਮਾਰਤੀ ਕਮਾਈ।
ਚੱਲ ਕੋਈ
ਨਹੀਂ, ਬੋਲਿਆ ਮੈਂ ਸਾਹ ਕੱਢਿਆ, ਮੈਂ ਸਾਹ ਕੱਢਿਆ, ਉਹ ਆਖਿਆ ਵੀ ਬੋਡੀ ਖੰਮ ਦੀ ਮੈਂ ਯਾਰ।
ਇਹਨੇ ਮਾਰ ਰੱਖਿਆ।
ਤੇ ਮੈਂ ਤੈਨੂੰ ਪਹਿਲਾਂ ਕਹੀ ਨਾ, ਮੈਂ ਕਿਹਾ ਉੱਥੇ ਉੱਥੇ ਹੋ ਗਿਆ ਉੱਥੇ।
ਮੇਰੀ ਗੱਲ ਸੁਣ, ਤੈਨੂੰ ਨਹੀਂ ਪਤਾ ਬੋਡੀ ਖਾਉ ਦਾ ਜਦੋਂ ਤੈਨੂੰ
ਪਤਾ ਸਾਰਾ ਪਤਾ, ਪਤਾ ਸਾਰਾ ਪਤਾ ਯਾਰ।
ਬੱਕਰਾ ਜਿੰਨੇ ਦੀ ਬੱਕਰੀ ਉਹਨੇ ਦੀ ਲੈ ਜਾ ਜੇ
ਨਹੀਂ, ਇਦੋਂ ਕਾ 100 ਨੋਟ ਮੈਂ ਨਹੀਂ ਨਹੀਂ, 100 ਦਾ ਇੱਕ 10 ਰੁਪਏ ਵੀ ਚੱਲੇ ਬਾਈ ਯਾਰ ਕਹਿੰਦੇ ਮੈਂ ਗੱਲ ਲਾ ਦੂੰ, ਮੈਂ ਪੂਰਾ ਖਰਾਬ ਬੰਦਾ, ਖੋਟਾ ਨਹੀਂ।
ਬਾਈ
ਜਿਹੜੀ ਤੈਨੂੰ ਜਿੱਥੋਂ ਤੱਕ ਮੇਰੀ ਝਾਕ ਸੀ
ਜੇ ਚਾਚੂ ਲੈ ਲੂ।
ਨਾ ਯਾਰ, ਐਵੇਂ ਆਪਾਂ ਧੱਕਾ ਨਹੀਂ ਕਰਨਾ। 25,000 ਮਣ ਕਰਨਾ ਇੰਨੇ ਬੰਦੇ।
ਵੀ ਇਹ ਨਹੀਂ ਗਲਤ ਲਾਈ ਯਾਰ, ਵੀ ਇਹਦਾ
25 ਦੀ ਹੋਵੇ ਤੇ ਨਾ ਕੀ ਯਾਰ।
ਨਹੀਂ ਬਾਈ, ਤੁਹਾਡੀ ਸਾਈ ਇਹ ਨਹੀਂ ਬਿੱਟੂ ਨੂੰ ਫੜਾਉਣਾ।
ਲੈ ਬਈ, ਲੈ ਲੈ, ਮੈਨੂੰ ਮੇਰੀ ਆ ਯਾਰ।
ਗੱਲ ਸੁਣ, ਉਹ ਮੇਰੀ ਆ, ਚੱਲ ਕੋਈ ਸਾਡੀ ਗੱਲ ਸੁਣ ਲਾ।
ਬਿੱਟੂ ਦਾ ਫੜੀ ਆ।
ਬਿੱਟੂ ਨੂੰ ਮੈਂ ਹੌਲੀ ਲਿਆਉਣਾ, ਮੇਰਾ ਪੱਕਾ ਬੰਦਾ ਯਾਰ।
ਇੱਕੇ ਵਾਰੀ ਠੋਕ ਦੇ ਤੂੰ ਯਾਰ।
ਤਾਂ ਨਾ ਮੈਨੂੰ
ਪਤਾ ਕੀ ਗੱਲ ਆ, ਤੂੰ ਇੱਕ ਵਾਰੀ ਪਾਸੇ ਕਰ।
ਦੇਣਾ ਤੇ ਲਿਆਂਦੀ ਔਰ ਇਹਨੂੰ ਮੇਲਾ ਕਕਾਉਣ ਲਿਆਂਦੀ ਆਪਾਂ।
ਬਾਈ ਸੌਦਾ ਸਿਰੇ ਚੜਿਆ ਪਿਆ ਭਗਤਾ ਹੁਣ।
ਪਰ ਕੱਢੀ ਬਾਈ ਸਾਈ।
ਉਹ ਮੈਨੂੰ ਪਤਾ ਜੀ।
ਬਸ ਹੋ ਗਈ।
ਨਹੀਂ ਕਰਦਾ, ਨਹੀਂ ਕਰਦਾ ਮੈਂ। ਖਰਚਾ ਯਾਰ
ਕਿੰਨੇ ਦੀ?
ਬਸ 25 ਹੋ ਗਈ।
ਚੱਲ ਗਿਣੋ ਪੈਸੇ ਯਾਰ, ਗਿਣੋ ਪੈਸੇ।
ਤਾੜੀ ਮਾਰੋ ਯਾਰ।
ਵਾਹ ਬਾਈ ਵਾਹ।
ਲਿਖਾਈ ਕਰਾ ਦੂੰਗਾ ਬਾਈ, ਕਰਾ ਦੂੰਗਾ।
ਨਹੀਂ ਲਿਖਤ ਪੜ੍ਹ
ਉਹ ਯਾਰ
ਸਾਈਡ ਤੇ ਰਹੀ।
ਨਹੀਂ ਯਾਰ,
ਓ ਸਾਈਡ ਤੇ ਰਹੋ।
ਕਰਾ ਦਾਂਗੇ ਲਿਖਾਈ ਵੀ।
ਚੱਲ ਠੀਕ ਆ ਬਾਈ, ਗਿਣੋ ਪੈਸੇ। ਵਾਹ ਬਾਈ ਵਾਹ, ਚੜ ਗਿਆ ਸੌਦਾ ਸਿਰੇ।
ਠੰਡੇ ਦੀ ਬੋਤਲ ਪੀ
ਉਹ 30,000 ਵਾਲੀ ਬੱਕਰੀ 25 ਹੋ ਗਈ।
ਚੱਲ
ਉਹ 30,000 ਵਾਲੀ ਬੱਕਰੀ 25 ਜਾ।
ਚੱਲ।
ਨਹੀਂ ਨਹੀਂ ਯਾਰ, ਉਹ ਵੀ ਬੰਦਾ ਪਹਿਲੀ ਵਾਰ।
ਨਹੀਂ ਬੱਕਰੀ
ਨਹੀਂ ਨਹੀਂ, ਆਪਾਂ ਦਿਲੋਂ ਦਵਾਈ ਇਹਨੂੰ ਬੱਕਰੀ।
ਯਾਰ ਇਧਰ ਬੰਦਾ ਤਿਆਰ ਕਰਨਾ ਹੈ।
ਆ ਵੇਖ, ਆਪਾਂ ਰਹਿ ਕਰਕੇ ਆਏ ਸੀ ਨਾ ਵੀ ਇੰਨੇ ਦੀ ਬੱਕਰੀ ਹੋ ਜੇ। ਅਸੀਂ ਪਹਿਲਾਂ ਰਹਿ ਕਰਕੇ ਨਹੀਂ ਬੈਠੇ ਸੀ ਵੀ ਇੰਨੇ ਦੀ ਵੀ ਤੁਹਾਨੂੰ ਹੋ ਜੇ ਤਾਂ ਲੈ ਲਓ ਜੇ। ਹਾਂ,
ਬੱਕਰੀ ਅਸੀਂ ਕਿਉਂ ਨਾਲ ਲੈ ਕੇ ਆ ਇਹਨੂੰ? ਐ ਨਹੀਂ ਇਹਦਾ ਟੂਆ ਪਟਾ ਕੇ ਆਪ ਆਖਦੀ ਚੱਕ ਹੋ ਗਈ ਹੈ ਕਿ ਨਹੀਂ? ਪਾ ਝੋਲਾ ਯਾਰ।
ਨਹੀਂ ਨਹੀਂ ਯਾਰ,
ਚਲੋ ਯਾਰ, ਅੱਜ ਨਹੀਂ, ਅੱਜ ਮੰਡੀ ਦੇ ਨਾਲ ਹੋ ਗਿਆ ਤਿਆਰ ਇਹ ਅੱਜ ਤੋਂ।
ਬਹੁਤ ਵਧੀਆ ਸੌਦਾ ਹੋਇਆ। ਹਾਂ, ਅੱਜ ਤੋਂ ਬਾਈ ਇਹ ਬੱਕਰੀਆਂ ਵਾਲਾ ਵੱਜਣ ਲੱਗ ਜੂਗਾ ਇਹ ਵੀ। ਪਹਿਲਾਂ ਭਲਵਾਨ ਵੀ ਕਹਿ ਦਿੰਦੇ ਸੀ ਇਹਨੂੰ, ਨਾਥ ਵੀ ਕਹਿ ਦਿੰਦੇ ਆ।
ਸੇਵਾ ਵੀ ਕਰਦਾ ਗਾਈਆਂ ਗੁਈਆਂ ਦੀ ਸਾਰਿਆਂ ਦੀ।
ਅਜੇ ਵੀ ਤਗੜਾ ਯਾਰ ਤੂੰ ਇਹ।
ਹੈਂ?
ਨਹੀਂ ਅਗਲਾ ਝੇਫ ਮਾਰ
ਗੋਪੀ, ਗੁਰਪ੍ਰੀਤ, ਐਂ ਤੇ ਐਂ ਕਰ ਬੱਕਰੀ ਬਾਈ ਬਣ
ਟੇਢੀ ਕਰਦੇ।
ਐਂ ਕਰ ਟੇਢੀ, ਬੱਕਰੀ ਦਾ ਮੂੰਹ ਦਿਸਣ ਦੇ। ਬਸ ਇੱਥੇ ਹੀ ਠਾ।
ਬਾਕੀ ਇਹਨੂੰ ਦਾ ਇਹਦਾ
ਕੋਈ ਨਹੀਂ, ਲੈ ਲਾ।
ਬਹੁਤ ਬਹੁਤ ਧੰਨਵਾਦ ਬਾਈ ਜਿਹੜੇ ਨੇ ਸਾਡੀ ਗੱਲ ਮੰਨੀ ਆ, ਤੇ ਨਾਥ ਜੀ ਦੇ ਵੀ ਬਹੁਤ ਬਹੁਤ ਧੰਨਵਾਦ, ਸਾਰਿਆਂ ਭਰਾਵਾਂ ਦਾ ਮਾਣ ਰੱਖਿਆ।
ਦੋ ਲੈਂਦਾ, ਕਮਜ਼ੋਰੀਆਂ ਲੈਂਦਾ ਸੀ, ਮੈਂ ਨਹੀਂ ਲੈਣੀ।
ਦੋ ਆ, ਇਹ ਤੈਨੂੰ ਇੱਕ ਹੀ ਦੇ ਜੂਗੀ ਸਾਰਾ ਕੁਝ।
ਮੈਂ ਕਿਹਾ ਕੀ ਲੈ ਲੈ ਤੂੰ, ਮੁੜ ਕੇ ਖਿੱਚੀ ਫਿਰੇਂਗਾ ਲਾਂਭ ਵਾਲੀ ਨੂੰ।
ਮੁੜ ਕੇ ਉੱਥੇ ਧੁੱਪ ਵੀ ਬਾਹਲੀ ਪੈਂਦੀ ਹੈ ਜਾਂ ਉੱਥੇ ਕਿਹੜੇ ਤੁੰਗ ਵਾਲੇ।
ਅਸੀਂ ਤਾਂ ਬੰਦਾ ਹੀ ਕੁਛ ਨਹੀਂ।
ਹਾਂ,
ਤੁੰਗ ਵਾਲੀ ਦਾ ਲਿਜਾਣੀ ਨਹੀਂ ਇਹੀ, ਤੁੰਗ ਵਾਲੀ ਦਾ ਲਿਜਾਣੀ ਨਹੀਂ ਇਹਨੂੰ।
ਆਪਾਂ ਇਹਦੇ ਚੀੜ ਪਾਉਣੀ ਕਿਤਾ ਭੂਮੇ ਜਿਵੇਂ ਆਪਣੇ ਨਾਲ ਹੁੰਦੀ।
ਸਹੀ ਆ, ਸਹੀ ਆ।
ਆਪਾਂ ਤਾਰਾਂਗੇ ਉਦੋਂ ਪਹਿਲਾਂ ਪੈਸੇ ਲਈ ਯਾਰ।
ਕਿਹੜਾ?
ਲਓ ਵੀ ਮਿੱਤਰੋ, ਆ ਬੱਕਰੀ ਦੁਬਾਰਾ ਵਿਕ ਚੱਲੀ ਆ ਇੱਥੇ।
ਇੱਕ ਦੂਜੇ ਨੂੰ ਮੋਹ ਕਰਿਆ ਕਰੋ ਯਾਰ, ਸਾਰਿਆਂ ਨੂੰ ਵਿਖਾ, ਸਾਰਿਆਂ ਨੂੰ।
ਤੇ ਬਾਈ ਗੋਲੀ ਨੇ ਇਹ ਲਈ ਆ surewala bakramandi ਤੋਂ।
ਮੈਂ ਬੋਲੂੰਗਾ, ਮੈਨੂੰ ਮੈਂ ਬੋਲੂੰਗਾ। ਮੇਰੇ ਕੋਲੇ ਆ ਯਾਰ।
ਇਹ ਬੱਕਰੀ ਹੁਣੇ ਹੁਣੇ ਤੁਹਾਨੂੰ ਵੀਡੀਓ ਇਹਦੇ ਵਿੱਚ ਵੀ ਵਿਖਾਵਾਂਗੇ। ਤੇ ਆ ਬਾਈ ਬੱਬੂ ਛੱਤਿਆਣੇ ਵਾਲੇ ਤੋਂ ਲਈ ਹੈ, 25,000 ਦੀ ਬੱਕਰੀ ਦਵਾਈ ਆ। ਤੇ ਗਾਂ ਕਿੰਨੇ ਦੀ ਵੇਚਤੀ ਜੀ?
27,500 ਦੀ।
ਲਓ 2500 ਰੁਪਿਆ 15 ਮਿੰਟਾਂ ਦੇ ਵਿੱਚ ਆ ਕਰਮਾਂ ਵਾਲੀ ਬੱਕਰੀ ਨੇ ਨਫਾ ਦਿੱਤਾ ਬਾਈ ਨੂੰ। ਪਹਿਲੀ ਬੱਕਰੀ ਲਈ ਸੀ ਇਹਨੇ।
ਹਾਂ, ਪਹਿਲੀ ਬੱਕਰੀ।
ਬਾਈ ਕੀ ਕਹਿਣਾ ਚਾਹੋਗੇ?
ਹੁਣ ਅਸੀਂ ਇਹ ਕਹਿਣਾ ਚਾਹੁੰਦੇ ਵੀਰ ਜੀ ਵੀ ਜਿਹੜੇ ਬੱਕਰੀਆਂ ਨਵੀਆਂ ਪਾਲਕ ਬੰਦੇ ਉੱਠਦੇ ਆ, ਉਹਨਾਂ ਨੂੰ ਜਿਹੜੇ ਪੁਰਾਣੇ ਬੰਦੇ ਆ, ਸਤਿਕਾਰ ਦਿਆ ਕਰੋ, ਮੋਹ ਦਿਆ ਕਰੋ।
ਠੀਕ ਹੈ, ਹਾਂਜੀ, ਵਾਹ ਜੀ ਵਾਹ।
ਜੇਕਰ ਉਹਨਾਂ ਨੂੰ ਮੋਹ ਦਿਆ ਕਰਾਂਗੇ, ਸਤਿਕਾਰ ਦੇਵਾਂਗੇ, ਉਹਨਾਂ ਨੂੰ ਚਾਰ ਪੈਸੇ ਪ੍ਰਾਪਤ ਹੋਊਗੇ ਤਾਂ ਇਹ ਵੱਧ ਧੰਦੇ ਨਾਲ ਜੁੜਨਗੇ।
ਬਿਲਕੁਲ ਬਿਲਕੁਲ।
ਕਿਉਂਕਿ ਆਮ ਲੋਕ ਪਤਾ ਕੀ ਕਰਦੇ ਆ ਵੀ ਜਿਵੇਂ ਆਪਾਂ ਨਵਾਂ ਬੰਦਾ ਆਇਆ, ਉਹਨੂੰ ਵੱਢ ਦਈਏ, ਇਹ ਗੱਲਾਂ ਬਿਲਕੁਲ ਮਾੜੀਆਂ ਐ।
ਗਾਲ ਗਾਲ ਵੱਢ ਲੈਂਦੇ ਉਹਦਾ। ਸਹੀ ਹੈ ਜੀ।
ਆਹ ਜਿਹੜਾ 2500 ਰੁਪਇਆ ਆਪਾਂ ਨਫਾ ਦਿੰਦੀ ਆ ਆਪਾਂ ਨੂੰ ਬੱਕਰੀ, ਆਪਣੇ ਬੰਦਿਆਂ ਨੇ ਇੱਜ਼ਤ ਕੀਤੀ, ਆਪਣੇ ਭਰਾਵਾਂ ਨੇ ਮਾਣ ਕੀਤਾ ਇਹਨਾਂ ਨੇ, ਵੀਰਾਂ ਨੇ, ਸਾਰੀ ਸੰਗਤ ਨੇ, ਤੇ ਸਾਰੀ ਸੰਗਤ ਨੂੰ ਇਹ ਲੰਗਰ ਹੀ ਲਾ ਦੇਣਾ ਆਪਾਂ 2500।
ਆ ਕੋਲੇ ਹੀ ਖੜਾ। ਸਹੀ ਹੈ, ਸਹੀ ਹੈ, ਸਹੀ ਹੈ। ਓ ਵਾਹ ਬਈ ਵਾਹ, ਕੀ ਬਾਤ, ਤਾੜੀਆਂ ਮਾਰ ਦਿਓ। ਬਾਈ ਦਾ ਦਿਲ ਭਾਵੇਂ ਪੰਜੀ ਨਾਲ ਲਵਾਈਏ, ਬਾਈ ਦਾ ਦਿਲ ਇਹੋ ਜਿਹਾ ਬੰਦਾ ਪਹਿਲੀ ਵਾਰੀ ਵੇਖਿਆ ਮੈਂ।
2500 ਦਾ ਮੈਂ ਸੌਦਾ ਕਰਾ ਲਿਆ।
ਠੀਕ ਹੈ, ਠੀਕ ਹੈ ਫਿਰ ਯਾਰ।
ਠੀਕ ਹੈ।
ਬਾਈ ਦੇ ਨਾਲ ਖੜੇ ਆ ਤੇਰੇ ਨਾਲ ਗੱਲ ਹੀ ਸਹੀ ਆ। ਬਾਈ ਇਹਦੇ 500 ਅਸੀਂ ਪਾਵਾਂਗੇ। ਜਿਹਨੇ ਲਈ ਬਾਈ ਇਹਦੇ 500।
500 ਦਾ ਲਈ ਆਓ ਬਾਈ। ਬਾਈ ਕੰਨੀ ਵੀਡੀਓ ਕਰ।
ਓ ਵਾਹ ਬਾਈ ਵਾਹ, ਓ ਬੱਲੇ। ਬਾਈ ਵਾਲਾ। ਹਾਂ ਬਾਈ, ਬੋਲੀ ਕਰਾਂ, ਬੋਲੀ ਬਾਈ ਕੀ ਯਾਰ।
500 ਰੁਪਿਆ ਸੀ ਬਾਈ ਨਾਲ ਹੋਰ ਜਿਵੇਂ ਨੇ ਆਖਿਆ।
ਹਾਂਜੀ।
ਆਹ ਨੇੜੇ ਆਏ।
ਲੈ ਵੀ ਆ ਬਾਈ ਨੂੰ ਜੁਗ ਨੂੰ ਜੁਗ ਮਿਲ ਗਿਆ। ਓ ਵਾਹ ਭਰਾਵੋ, ਤੁਸੀਂ ਰੂਹ ਖੁਸ਼ ਕਰਤੀ ਬੰਦੇ।
ਦੇਖੋ ਜੀ, 2500 ਵੀਰ ਨੇ ਨਫਾ ਦਿੱਤਾ ਹੈ।
ਅੱਜ ਵੇਖੇ ਬੰਦੇ। ਠੀਕ ਹੈ ਜੀ।
ਉਹ ਅਸੀਂ ਲੰਗਰ ਚਲਾਉਣਾ ਸੰਗਤ ਦੇ।
ਵਾਹ ਜੀ ਵਾਹ।
ਤੇ ਇਹ ਜਿਹੜਾ ਸਾਡਾ ਸੇਵਾਦਾਰ ਆ ਬੰਦਾ, ਹਰੀ ਕ੍ਰਿਸ਼ਨ ਹਰੀ ਭਗਵਾਨ ਮਹਾਰਾਜ ਸਾਰੀ ਸੰਗਤ ਦਾ ਬੇੜਾ ਕਰੇ ਪਾਰ।
ਵਾਹ ਜੀ।
ਸੱਚੇ ਪਾਤਸ਼ਾਹ ਸਭ ਨੂੰ ਰੋਜੀ ਰੋਟੀ ਦੇਵੇ।
ਠੀਕ ਹੈ ਜੀ।
ਇਹ 500 ਰੁਪਇਆ ਲੰਗਰ ਚ ਹੋਰ ਪਾਉਂਦੇ ਆ, 3000 ਰੁਪਇਆ ਸਾਰੀ ਸੰਗਤ ਨੂੰ ਲੰਗਰ ਖਵਾਇਆ ਜਾਊਗਾ।
ਵਾਹ ਜੀ, ਮਾਰ ਦਿਓ ਤਾੜੀਆਂ।
ਬੱਕਰੀ ਕਰਮਾਂ ਵਾਲੀ ਆ।
ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ। ਵਾਹ ਜੀ। 2500 ਨਫਾ।
ਮੈਂ ਵੀਡੀਓ ਮੇਰੇ ਫੋਨ ਤੇ ਭੇਜੀ।
ਹਾਂਜੀ। ਆਹਾ।
9000 ਹੋ ਗਏ। 9 9 ਆ ਗਏ।
ਕਿੰਨਾ ਰਹਿ ਗਿਆ ਵੀ ਆਪਣਾ ਮਗਰ?
ਇਹਦਾ ਰਹਿ ਗਿਆ ਆਪਣਾ
18,000।
28 ਤੋਂ ਕੱਢ ਦੇ।
18,500।
ਹਾਂ, 19।
19 ਰਹਿ ਗਿਆ, 500 ਪਾਦਾ, ਫਿਰ 500 ਪਾਦਾ ਨਾ ਵਿੱਚ।
19 ਰਹਿ ਗਿਆ।
ਉਹਨੇ ਘਰੇ ਪਿਆ ਪੈਸਾ। ਦੱਸੋ ਵੀ ਜਿਹਦਾ ਕਿੱਥੇ ਫੜਾ ਕੇ ਕਿੱਥੇ ਮਿਲੇਗਾ ਆਪਾਂ ਨੂੰ?
ਨਹੀਂ ਦੇ ਦਿਓ।
ਕਿਹੜਾ ਪਿੰਡ ਦਾ?
ਹੁਣੇ ਲਿਆ ਦੇ, ਕੋਈ ਗੱਲ ਨਹੀਂ।
ਹੈ?
ਝੱਖੜ।
ਝੱਖੜ ਦਾ।
ਤੁਹਾਡਾ ਪਿੰਡ ਕਿਹੜਾ ਜੀ?
ਕੋਟਲੀ ਕੋਠੇ
ਇੱਥੇ ਕੋਠੇ, ਠੀਕ ਹੈ ਜੀ।
ਚਲੋ ਇੱਥੇ ਹੀ ਲਿਆ ਦੋ, ਟਾਈਮ
ਇੱਥੇ ਲਿਆ ਦੇ, ਕੋਈ ਨਹੀਂ, ਆਪਾਂ ਸੰਗਤ ਨੂੰ ਲੰਗਰ ਹੀ ਲਾਉਣਾ। ਹਾਂ, ਕੋਈ ਚੱਕਰ ਨਹੀਂ, ਕੋਈ ਦਿੱਕਤ ਨਹੀਂ ਤੇਰੀ।
ਲੈ ਵੀ ਬੱਕਰੀ ਦੁਬਾਰਾ ਵਿਖਾ ਦਿਓ।
ਸਿੰਘ ਬਣਾ ਦੇ।
ਲਓ ਵੀ ਆਹ ਬੱਕਰੀ।
ਆਹ ਸਾਡਾ ਜੱਗੀ ਸੋਹਣਾ ਵੀਰ।
ਸੋਹਣਾ ਵੀਰ।
ਆ ਬਿੱਟੂ, ਬਿੱਟੂ ਲਾ ਕੇ ਲਾ ਕੇ ਵਿਖਾ।
ਵਗੈਰਾ ਹੈਗੀ ਆ, ਫਿਰ ਤਾਂ ਚੜਾ ਲਓ ਤੇ ਛੱਡ ਆਉਣਗੇ, ਪੈਸੇ ਚੱਕ ਲਿਆਵਾਂਗੇ।
ਉਹ ਐ ਕਰੋ।
ਹਾਂ, ਗੱਡੀ
ਆਹ ਬੱਕਰੀ ਆ ਦੋਸਤੋ।
ਹੈ ਕਿ ਨਹੀਂ?
15 ਮਿੰਟਾਂ 'ਚ 2500 ਰੁਪਿਆ ਨਫਾ ਬਾਈ ਨੂੰ ਦੇ ਕੇ ਗਏ ਆ। ਬਾਈ ਨੂੰ ਬਹੁਤ ਬਹੁਤ ਵਧਾਈਆਂ ਬਾਈ ਤੈਨੂੰ।
ਨਹੀਂ ਯਾਰ, ਨਹੀਂ ਯਾਰ।
ਸੇਵਾ ਚ ਜਾਣ ਤੇ ਜੱਗੀ ਦੇ ਵੀ ਕੋਈ ਗੱਲ ਨਹੀਂ।
ਕੀ ਸੇਵਾ ਲਵਾਂਗਾ?
ਹਾਂਜੀ ਬਾਈ।
ਸੰਗਤ ਇੱਕ ਅਪੀਲ ਆ, ਜਿਹੜੇ ਪੁਰਾਣੇ ਬੰਦੇ, ਪੁਰਾਣੇ ਛੇੜੂ ਆ, ਉਹਨਾਂ ਤੋਂ ਮਾਲ ਲਿਆ ਕਰੋ, ਕਿਉਂਕਿ ਉਹਨਾਂ ਨੂੰ ਇਸ ਗੱਲ ਦੀ ਜਾਣ ਪਛਾਣ ਪੂਰੀ ਆ।
ਠੀਕ ਹੈ ਜੀ।
ਤੇ ਮੈਂ ਪੁਰਾਣੇ ਛੇੜੂਆਂ ਨੂੰ ਵੀ ਕਹਿਣਾ, ਵੀ ਜੇ ਮੈਂ ਤੁਹਾਡੇ ਵਾਲੇ ਪਾਸੇ ਗੱਲ ਕਰਦਾ, ਤੁਸੀਂ ਵੀ ਨਾ ਛੁਰੀ ਲਈ ਫਿਰਿਓ।
ਹਾਂ।
ਪੇਟ 'ਚ ਮਾਰੀ ਤੁਰੇ ਆਇਓ।
ਸਹੀ ਹੈ, ਸਹੀ ਹੈ।
ਹਰੇਕ ਬੰਦੇ ਦੀ ਇੱਜ਼ਤ ਕਰੋ, ਹਰੇਕ ਦਾ ਸਤਿਕਾਰ ਕਰੋ, ਹਰੇਕ ਨੂੰ ਪਿਆਰ ਕਰੋ। ਇੱਥੇ ਵੱਡੇ ਵੱਡੇ ਰਹਿਬਰ ਹੋ ਹੋ ਮੁੜ ਗਏ। ਭਜਨ ਨੇ, ਸੇਵਾ ਨੇ, ਸਾਧ ਸੰਗਤ ਦੇ ਪਿਆਰ ਨੇ ਨਾਲ ਜਾਣਾ ਹੈ। ਸੰਗਤ ਦੇ ਕਿਸੇ ਨੂੰ ਫਿੱਕਾ ਨਾ ਬੋਲਿਆ ਕਰੋ।
ਸਹੀ ਹੈ ਜੀ, ਸਹੀ ਹੈ।
ਜਿਹੜਾ ਸਾਡਾ 3000 ਰੁਪਏ ਸਾਰੀ ਸੰਗਤ ਚ ਵੰਡਿਆ, ਸਾਰੀ ਸੰਗਤ ਦਾ ਕੋਟਨ ਕੋਟਨ ਧੰਨਵਾਦ। ਤੇ ਇਸ ਪਿੰਡ ਸੂਰੇ ਵਾਲੇ ਦਾ ਵੀ ਧੰਨਵਾਦ ਆ, ਜਿਹੜਾ ਪਹਿਲਾ ਸੌਦਾ ਹੋਇਆ, ਤੇ ਸਾਡੇ ਵੀਰ ਭੂਮੇ ਦਾ ਵੀ, ਤੇ ਜਿਹੜੇ ਸਾਰੇ ਸਾਰੇ ਛੇੜੂ ਵੀਰ ਆਏ ਆ, ਸਾਰਿਆਂ ਦੇ ਨਾਂ ਤੇ ਤਾੜੀ, ਸਾਰੀ ਸੰਗਤ ਦਾ ਧੰਨਵਾਦ। ਹਰੀ ਕ੍ਰਿਸ਼ਨ ਹਰੀ ਭਗਵਾਨ, ਜੈ ਜੈਕਾਰ ਮਹਾਰਾਜ ਬੋਰੇ ਵਾਲੇ, ਜੈ ਗਊ ਮਾਤਾ, ਜੈ ਧਰਤੀ ਸੀਤਾ ਮਾਤਾ ਮਹਾਰਾਜ। ਸ੍ਰੀ ਸ੍ਰੀ 108 ਸੰਤ ਬਾਬਾ ਸੁੰਦਰਦਾਸ ਜੀ ਮਹਾਰਾਜ, ਪੰਜ ਗਰਾਈ ਖੁਰਦ ਵਾਲੇ ਗੱਦੀ ਤੇ ਬਿਰਾਜਮਾਨ। ਸਾਨੂੰ ਗੋਲੀ ਦਾਸ ਕਹਿੰਦੇ ਆ ਜੀ, ਅਸੀਂ ਅਵਾਰਾ ਗਾਈਆਂ ਦੀ ਸੇਵਾ ਫ੍ਰੀ ਆ ਸਾਡੀ, ਭਾਵੇਂ ਕਿਤੇ ਵੀ ਹੋਵੇ ਗਾਂ।
ਠੀਕ ਹੈ ਜੀ।
ਤੇ ਤੁਸੀਂ ਵੀ ਭਾਈ ਸੰਗਤ ਦੇ ਸੇਵਾ ਕਰਿਆ ਕਰੋ, ਕੋਈ ਇਹ ਲੋਕ ਵਿਖਾਵਾ ਨਹੀਂ।
ਸਹੀ ਹੈ ਜੀ।
ਇਹਦੇ ਚੰਗੇ ਕੰਮਾਂ ਕਰਾਂਗੇ ਤਾਂ ਚੰਗੇ ਕੰਮਾਂ ਕਰਨ ਨਾਲ ਸਿੱਖਿਆ ਮਿਲਦੀ ਆ, ਜੇ ਮਾੜੇ ਕੰਮ ਕਰਾਂਗੇ ਤਾਂ ਮਾੜੇ ਕੰਮਾਂ ਨਾਲ ਫਿਰ ਮਾੜੇ ਕੰਮਾਂ 'ਚ ਬੰਦੇ ਤੁਰਦੇ ਆ।
ਹਾਂਜੀ, ਹਾਂਜੀ।
ਸਾਰਿਆਂ ਦਾ ਧੰਨਵਾਦ।
ਆਹ ਵੇਖੋ, ਆਹ ਵੇਖੋ, ਤੁਸੀਂ ਪਹਿਲੀ ਬੱਕਰੀ ਲਈ ਸੀ, ਵਪਾਰ ਤੁਸੀਂ ਵੀ ਜਾਣਦੇ ਹੋ।
ਸੰਗਤ ਨੂੰ ਰੱਜ ਕੇ। ਹਾਂਜੀ, ਜਾਣਦੇ।
ਆਪਾਂ ਬਾਹਰ ਖੜਿਆਂ ਨੇ ਟੁੱਕ ਲਈ ਸੀ ਨਾ ਵੀ ਇੰਨੇ ਦੀ ਬੱਕਰੀ।
ਹਾਂਜੀ, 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 ਹਾਂਜੀ।
ਤੇ ਆਪਾਂ ਉਦੋਂ ਵੱਧ ਨਹੀਂ ਨਾ।
ਬਹੁਤ ਵਧੀਆ ਆਪਣੀ ਇੱਜ਼ਤ ਕੀਤੀ ਸਾਰੇ ਭਰਾਵਾਂ ਨੇ, ਸਾਰੇ ਭਰਾ ਹੀ ਪਿਆਰ
ਮੈਂ ਕਿਹਾ 30,000 ਦੀ ਬੱਕਰੀ ਆ, ਤੈਨੂੰ ਦਵਾ ਦੀ ਬਾਬਾ ਮੈਂ ਜਾ।
ਚੱਲ ਠੀਕ ਆ।
ਆ ਫੱਕਰ ਬੰਦੇ ਨੇ ਇਹ ਗੱਲ ਬਹੁਤ ਵਧੀਆ ਕੀਤੀ। ਚੱਲ ਵਪਾਰੀ ਬੰਦੇ ਤੋਂ ਕਈ ਬੰਦੇ ਡਰਦੇ ਆ।
ਡਰਦੇ ਆ।
ਕਈ ਬੰਦੇ ਡਰਦੇ ਆ, ਅਗਲਾ ਕੋਈ ਵਪਾਰੀ ਆ।
ਹਾਂ।
ਵਪਾਰੀ ਜਿਵੇਂ ਮਾਲ ਦਿੰਦਾ ਨਾ ਵਪਾਰੀ,
ਰੋਟੀ ਛੱਡ ਕੇ ਦੇਊ।
ਰੋਟੀ ਛੱਡ ਕੇ ਦਿੰਦਾ।
ਹਾਂ, ਰੋਟੀ ਛੱਡ ਕੇ ਦੇਊ।
ਤੇ ਰੋਟੀ ਛੱਡ ਕੇ ਦਿੱਤੀ ਆਪਾਂ ਨੂੰ।
ਹਾਂਜੀ, ਹਾਂਜੀ।
ਵੀ ਬੱਕਰੀ 35,000 ਦੀ ਆ।
ਹਾਂਜੀ, ਹਾਂਜੀ।
ਪਰ ਸਾਧ ਨੂੰ ਸਾਧ ਹੀ ਟੱਕਰ ਗਿਆ।
ਸਾਧ ਨੂੰ ਸਾਧ ਹੀ ਟੱਕਰ ਗਿਆ। ਸਹੀ ਆ।
ਜਾਣਦਾ ਸੀ ਬੱਕਰੀ ਡੈਂਗੇ ਦੀ ਹੁੰਦੀ ਸੀ।
ਹਾਂ।
ਗੋਲੀ ਸਾਰੀ ਜਾਣਦਾ, ਹੱਲਦਾ ਨਹੀਂ ਸੀਗਾ। ਤੁਸੀਂ ਇਹਦੇ ਫੱਕਰ ਬੰਦਾ ਮੰਗਦੇ ਹੋ।
ਹਾਂ, ਅਸੀਂ ਆਖਿਆ ਵੀ ਫੱਕਰ ਬੰਦਾ, ਪਹਿਲੀ ਬੱਕਰੀ ਦੇਣੀ ਆ।
ਆਪਾਂ ਗਾਈਆਂ ਦੇ ਲੇਖੇ ਦਿੱਤੀ ਹਰੀ।
ਤੇ ਆ ਗਿਆ ਨਜ਼ਾਰਾ ਯਾਰ ਸੌਦਾ ਕਰਾਏ ਦਾ। ਬਹੁਤ ਬਹੁਤ ਧੰਨਵਾਦ। ਅਗਲਾ ਸੌਦਾ ਤੁਹਾਨੂੰ ਇਸੇ ਤਰ੍ਹਾਂ ਦਿਖਾਉਣੇ ਆ ਦੋਸਤੋ। ਬਹੁਤ ਬਹੁਤ ਧੰਨਵਾਦ।